ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਨੂੰ ਉਖਾੜ ਕੇ ਬਿਜਲੀ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਉਣਗੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬਿਜਲੀ ਵਾਲੇ ਮੀਟਰ ਕਾਰਪੋਰੇਟ ਘਰਾਣਿਆਂ ਵੱਲੋਂ ਲਗਾਏ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਫਾਇਦਾ ਹੋ ਸਕੇ। ਸਰਕਾਰਾਂ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਅੱਗੇ ਝੁਕ ਰਹੀਆਂ ਨੇ ਤੇ ਇਹਨਾਂ ਦੇ ਹੱਕ ਵਿੱਚ ਇਹ ਬਿਜਲੀ ਵਾਲੇ ਮੀਟਰ ਲੋਕਾਂ ਦੇ ਘਰਾਂ ਵਿੱਚ ਲਗਾ ਰਹੀਆਂ ਨੇ ਤੇ ਇਹ ਮੀਟਰ ਜਾਣਬੁੱਝ ਕੇ ਵੱਧ ਬਿੱਲ ਰਿਕਾਰਡ ਕਰ ਰਹੇ ਨੇ ਤੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਮੀਟਰ ਲੋਕਾਂ ਲਈ ਵੱਡੀ ਮੁਸੀਬਤ ਖੜੀ ਹੋਣਗੇ, ਕਿਉਂਕਿ ਜੇਕਰ ਕਿਸੇ ਦਾ ਬਿੱਲ ਨਾ ਭਰਿਆ ਗਿਆ ਤਾਂ ਉਸ ਦਾ ਘਰ ਦਾ ਬਿੱਲ ਕਨੈਕਸ਼ਨ ਕੱਟਿਆ ਜਾਵੇਗਾ ਤੇ ਉਸਦੇ ਘਰ ਦੀ ਬੱਤੀ ਗੁੱਲ ਹੋ ਜਾਵੇਗੀ, ਜਿਸ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਆਵੇਗੀ। ਉਹਨਾਂ ਕਿਹਾ ਕਿ ਇਹ ਮੀਟਰ ਜਾਣਬੁੱਝ ਕੇ ਲਗਾਏ ਜਾ ਰਹੇ ਨੇ ਤੇ ਇਹ ਮੀਟਰ ਕੰਪਿਊਟਰ ਨਾਲ ਆਪਰੇਟਡ ਹੋਣਗੇ ਤੇ ਇਹਨਾਂ ਮੀਟਰਾਂ ਵਿੱਚ ਬਿੱਲ ਵੱਧ ਦਿਖਾਇਆ ਜਾਵੇਗਾ, ਜਿਸ ਕਾਰਨ ਲੋਕਾਂ ਨੂੰ ਬਹੁਤ ਨੁਕਸਾਨ ਹੋਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਮੀਟਰ ਕਾਰਪੋਰੇਟ ਘਰਾਣਿਆਂ ਦੇ ਹਨ ਤੇ ਉਹਨਾਂ ਦੇ ਹੱਕ ਵਿੱਚ ਹੀ ਲੱਗ ਰਹੇ ਹਨ, ਇਹ ਲੋਕਾਂ ਦੇ ਹੱਕ ਵਿੱਚ ਨਹੀਂ ਹਨ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਨਰਲ ਸਕੱਤਰ ਬਲਕਾਰ ਸਿੰਘ ਬੈਂਸ ਨੇ ਕਿਹਾ ਕਿ ਬਿਜਲੀ ਵਾਲੇ ਮੀਟਰ ਕਾਰਪੋਰੇਟ ਘਰਾਣਿਆਂ ਵੱਲੋਂ ਲੋਕਾਂ ਦੇ ਘਰਾਂ ਵਿੱਚ ਉਹਨਾਂ ਦੇ ਫਾਇਦੇ ਲਈ ਲਗਾਏ ਜਾ ਰਹੇ ਨੇ ਤੇ ਸਰਕਾਰਾਂ ਵੀ ਉਹਨਾਂ ਦੇ ਨਾਲ ਖੜੀਆਂ ਨੇ। ਸਾਡੇ ਸਹਿਯੋਗੀ ਬਲਵਿੰਦਰ ਸਿੰਘ ਨੂੰ ਜਾਣਕਾਰੀ ਦਿੰਦੇ ਹੋਏ ਬਲਕਾਰ ਸਿੰਘ ਬੈਂਸ ਨੇ ਕਿਹਾ ਕਿ ਇਹਨਾਂ ਚਿੱਪ ਵਾਲੇ ਮੀਟਰਾਂ ਰਾਹੀਂ ਕਾਰਪੋਰੇਟ ਘਰਾਣੇ ਆਮ ਲੋਕਾਂ ਦੀ ਲੁੱਟ ਕਰਨਗੇ।
ਸੋ ਜਿੱਦਾਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ, ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਉਤਾਰੇ ਜਾਣਗੇ ਤੇ ਉਹ ਪਾਵਰਕਾਮ ਦੇ ਦਫ਼ਤਰ ਜਮ੍ਹਾਂ ਕਰਾਏ ਜਾਣਗੇ। ਸਾਡੇ ਨਾਲ ਬਲਕਾਰ ਸਿੰਘ ਜੀ ਜੁੜ ਚੁੱਕੇ ਨੇ, ਜੋ ਕਿ ਕਿਸਾਨ ਲੀਡਰ ਨੇ, ਗੱਲਬਾਤ ਕਰਾਂਗੇ। ਤੇ ਕੀ ਅੱਜ ਦੀ ਰਣਨੀਤੀ ਉਲੀਕੀ ਗਈ ਹੈ ਬਲਕਾਰ ਸਿੰਘ ਜੀ?
ਸਰ, ਜਿਹੜੀ ਅੱਜ ਦੀ ਰਾਜਨੀਤੀ ਹੈ ਨਾ, ਤੁਹਾਨੂੰ ਪਤਾ ਹੋਏਗਾ ਵੀ ਆਪਾਂ ਪੰਜ ਦਸੰਬਰ ਨੂੰ ਦੋ ਘੰਟੇ ਟ੍ਰੇਨਾਂ ਰੋਕੀਆਂ ਸੀਗੀਆਂ ਬਿਜਲੀ ਸੋਧ ਬਿੱਲ ਵਾਲੇ, ਉਹਦਾ ਹੀ ਇਹ ਇੱਕ ਅੰਗ ਹੈ, ਉਹਦਾ ਹੀ ਇੱਕ ਪਾਰਟ ਹੈ ਜੋ ਚਿੱਪ ਵਾਲੇ ਮੀਟਰ ਨੇ।
ਜੀ ਜੀ।
ਤੇ ਅਸੀਂ ਮਹੀਨਾ ਪਹਿਲਾਂ ਕਾਲ ਦਿੱਤੀ ਕੇ ਐਮ ਐਮ ਦੀ ਕਿਸਾਨ ਮੋਰਚੇ ਵੱਲੋਂ ਵੀ ਦਸ ਤਰੀਕ ਨੂੰ ਅਸੀਂ ਜਿਨ੍ਹਾਂ ਦੇ ਚਿੱਪ ਮੀਟਰ ਲੱਗੇ ਹੈ ਉਹ ਪੱਟ ਕੇ ਆਪਣੇ ਨੇੜੇ ਨੇੜੇ ਦੇ ਦਫ਼ਤਰਾਂ ਦੇ ਵਿੱਚ, ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਕਰਾਏ ਜਾਣ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਅੱਜ ਉਹਦੀ ਪ੍ਰਕਿਰਿਆ ਹੀ ਹੈ ਜੀ ਚਿੱਪ ਵਾਲੇ ਮੀਟਰਾਂ ਦੀ ਸਾਰੀ ਜੋ ਵੀ ਹੈਗੀ।
ਜੀ। ਸੋ ਜਿੱਦਾਂ ਕਿ ਚਿੱਪ ਵਾਲੇ ਮੀਟਰ ਉਤਾਰੇ ਜਾਣਗੇ ਤਾਂ ਲਗਾਤਾਰ ਪ੍ਰਸ਼ਾਸਨ ਵੀ ਤੁਹਾਡੇ ਖਿਲਾਫ ਉਤਰੇਗਾ, ਫਿਰ ਉਸ ਚੀਜ਼ ਨੂੰ ਕਿੱਦਾਂ ਦੇਖੋਗੇ ਜੀ?
ਦੇਖੋ ਪ੍ਰਸ਼ਾਸਨ ਦਾ, ਦੇਖੋ ਆਪਾਂ ਤੁਹਾਨੂੰ ਵੀ ਪਤਾ ਵੀ ਆਪਾਂ ਸੰਘਰਸ਼ੀ ਲੋਕ ਨੇ, ਪ੍ਰਸ਼ਾਸਨ ਦਾ ਕੰਮ ਰੋਕਣਾ ਹੁੰਦਾ, ਆਪਣਾ ਕਰਨਾ ਹੁੰਦਾ। ਉਹ ਮੌਕੇ ਦੀ ਪ੍ਰਸਥਿਤੀਆਂ ਦੇਖਾਂ ਜੀ, ਕਿਹੋ ਜਿਹਾ ਉੱਥੇ ਸਿਸਟਮ ਬਣਦਾ, ਕਿਹੋ ਜਿਹਾ ਵਿਰੋਧ ਹੁੰਦਾ, ਪ੍ਰਸ਼ਾਸਨ ਕੀ ਕਹਿੰਦਾ ਕੀ ਨਹੀਂ ਕਹਿੰਦਾ, ਉਹ ਤਾਂ ਸਰ ਮੌਕੇ ਦੀਆਂ ਗੱਲਾਂ ਨੇ, ਜੋ ਵੀ ਮੌਕੇ ਤੇ ਹੋਏਗਾ ਪ੍ਰਸਥਿਤੀ ਉਸ ਹਿਸਾਬ ਨਾਲ ਨਿਪਟਿਆ ਜਾਏਗਾ ਉਹਦੇ ਨਾਲ।
ਜੀ। ਸੋ ਇਹ ਪੂਰੇ ਪੰਜਾਬ ਦੇ ਵਿੱਚ ਚੱਲੇਗਾ ਜੀ ਪ੍ਰਕਿਰਿਆ?
ਹਾਂਜੀ ਹਾਂਜੀ, ਸਾਰੇ ਪੰਜਾਬ ਦੇ ਵਿੱਚ, ਏ ਟੂ ਜ਼ੈਡ ਪੰਜਾਬ ਦੇ ਵਿੱਚ ਹੈ ਇਹ ਸਾਰਿਆਂ ਦੇ। ਐਸੀ ਗੱਲ ਹੋਰ ਹੈ ਭਰਾਵਾ, ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਦੇਖੋ ਇਹ ਮੰਗ ਹਰ ਘਰ ਦੀ ਮੰਗ ਹੈ, ਬਿਜਲੀ ਹਰ ਇੱਕ ਦੇ ਘਰ ਜਾ ਰਹੀ ਹੈ।
ਜੀ। ਹੂੰ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਇਹ ਬਿਜਲੀ ਬੋਰਡ ਵਾਲੀ ਨੀਤੀਆਂ ਲਾਗੂ ਹੋ ਗਈਆਂ ਨਾ ਪ੍ਰਾਈਵੇਟ ਵਾਲੀਆਂ, ਤਾਂ ਭਰਾਵਾ ਅੱਸੀ ਪਰਸੈਂਟ ਘਰਾਂ ਦੀ ਬਿਜਲੀ ਗੁੱਲ ਹੋ ਜਾਣੀ ਹੈ ਜੋ ਇਹਨਾਂ ਦੀ ਇਹ ਪਾਲਿਸੀ ਹੈ।
ਜੀ। ਜੀ।
ਤੇ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦੇ ਆ ਵੀ ਹਾਂ ਭਾਈ ਸਭ ਲੋਕ ਉੱਠੋ, ਇਹਦਾ ਵਿਰੋਧ ਤਾਂ ਕਰੋ ਤੇ ਜੋ ਪੁਰਾਣੇ ਮੀਟਰ ਚੱਲਦੇ ਸੀਗੇ ਉਹ ਹੀ ਮੀਟਰ ਲਾਏ ਜਾਣ।
ਪਰ ਚਿੱਪ ਵਾਲੇ ਮੀਟਰ ਜੇ ਉਤਾਰੇ ਜਾਣਗੇ ਤਾਂ ਉਤਾਰ ਦਿੱਤੇ ਗਏ, ਜਮ੍ਹਾਂ ਕਰਾ ਦਿੱਤੇ ਗਏ ਜਾਂ ਉਤਾਰ ਦਿੱਤੇ ਗਏ, ਤੇ ਉਸ ਤੋਂ ਬਾਅਦ ਜਿਹੜਾ ਬਿਜਲੀ ਦਾ ਬਿੱਲ ਹੈ ਫਿਰ ਆਪਣੀ ਮਨਮਰਜ਼ੀ ਦੇ ਨਾਲ ਨਹੀਂ ਪਾਵਰਕਾਮ ਲਾ ਕੇ ਭੇਜੇਗਾ ਜੀ?
ਨਹੀਂ ਨਹੀਂ ਸਰ, ਉਹ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜੀ ਐਵਰੇਜ ਹੈਗੀ ਹੈ ਨਾ ਪਿਛਲੀ, ਉਹ ਐਵਰੇਜ ਨਾਲ ਭੇਜੋ।
ਜੀ।
ਠੀਕ ਹੈ ਜੀ, ਨਹੀਂ ਭੇਜਣੇ ਤਾਂ ਪੁਰਾਣੇ ਮੀਟਰ ਲਾਏ ਜਾਣ, ਵੀ ਦੇਣ ਨੂੰ ਤਿਆਰ ਹਰ ਕੋਈ ਤਿਆਰ ਦੇਣ ਨੂੰ, ਪਰ ਮੰਗ ਇਹ ਹੈ ਵੀ ਚਿੱਪ ਵਾਲੇ ਮੀਟਰ ਨਾ ਹੋਣ, ਉਹ ਖਤਰਨਾਕ ਨੇ, ਉਹ ਪੁਰਾਣੇ ਵਾਲੇ ਲਾਏ ਜਾਣ ਜੋ ਪਹਿਲਾਂ ਚੱਲਦੇ ਸੀਗੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ।
ਜੀ। ਸੋ ਬਲਕਾਰ ਸਿੰਘ ਜੀ, ਪੰਜਾਬ ਸਰਕਾਰ ਦੇ ਨਾਲ ਗੱਲਬਾਤ ਨਹੀਂ ਹੋਈ ਜਾਂ ਬਿਜਲੀ ਬੋਰਡ ਦੇ ਜਿਵੇਂ ਮੰਤਰੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ?
ਸਰ ਮੈਂ ਤੁਹਾਨੂੰ ਮੈਂ ਸਰ ਮੈਂ ਤੁਹਾਨੂੰ ਸਰਕਾਰ ਬਾਰੇ ਵੀ ਦੱਸ ਦਿੰਦਾ।
ਜੀ।
ਇਹਨਾਂ ਨੇ ਜਿਹੜਾ ਸੋਧ ਬਿੱਲ ਲੈ ਕੇ ਆਉਣਾ ਨਾ, ਸੈਂਟਰ ਗੌਰਮੈਂਟ ਨੇ ਇਤਰਾਜ਼ ਮੰਗੇ ਸੀਗੇ ਇਹਨਾਂ ਤੋਂ, ਸ਼ਾਇਦ ਪਹਿਲਾਂ ਮੈਂ ਜੇ ਭੁੱਲਾਂ ਦਾ ਪੰਦਰਾਂ ਤਰੀਕ ਸੀ, ਫਿਰ ਤੀਹ ਤਰੀਕ ਦਾ ਕਰਤਾ ਸੀਗਾ ਵੀ ਤੀਹ ਤਰੀਕ ਨੂੰ ਸਰਕਾਰ ਆਪਣਾ ਇਤਰਾਜ਼ ਪੇਸ਼ ਕਰੇ।
ਜੀ। ਜੀ।
ਪਰ ਬੜੀ ਅਫਸੋਸ ਦੀ ਗੱਲ ਹੈ, ਆਪਣੀ ਸਰਕਾਰ ਵੱਲੋਂ ਕੋਈ ਇਤਰਾਜ਼ ਦਰਜ ਨਹੀਂ ਕਰਾਇਆ ਗਿਆ ਅੱਜ ਤੱਕ।
ਹੂੰ।
ਤੁਸੀਂ ਆਪ ਵੀ ਦੇਖ ਲਓ, ਮੀਡੀਆ ਤੇ ਕੋਈ ਆਇਆ ਵੀ ਹਾਂ ਕੋਈ ਇਤਰਾਜ਼ ਕਰਿਆ ਹੋਵੇ। ਇਸ ਤਰ੍ਹਾਂ ਲੱਗਦਾ ਵੀ ਇਸ ਤਰ੍ਹਾਂ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਨਾਲ ਮਿਲ ਕੇ ਚੱਲ ਰਹੀ ਹੈ।
ਜੀ, ਸ਼ੁਕਰੀਆ ਜੀ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਸਮਾਰਟ ਬਿਜਲੀ ਮੀਟਰਾਂ ਨੂੰ ਲੈ ਕੇ ਵਿਰੋਧ ਇੱਕ ਵਾਰ ਫਿਰ ਤੇਜ਼ ਹੋ ਗਿਆ ਹੈ। ਕਿਸਾਨ ਮਜ਼ਦੂਰ ਮੋਰਚਾ ਨੇ ਚਿੱਪ ਵਾਲੇ ਮੀਟਰਾਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਹੋਰ ਤਿੱਖਾ ਕਰਦਿਆਂ ਐਲਾਨ ਕੀਤਾ ਹੈ ਕਿ ਲੋਕ ਆਪਣੇ ਘਰਾਂ ਤੋਂ ਸਮਾਰਟ ਮੀਟਰ ਉਤਾਰ ਕੇ ਸਿੱਧੇ ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਦੇ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਉਣ। ਕਿਸਾਨ ਆਗੂਆਂ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਸਮੇਂ ਤੋਂ ਬਿਨਾਂ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਨੂੰ ਉਖਾੜ ਕੇ ਬਿਜਲੀ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਉਣਗੇ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬਿਜਲੀ ਵਾਲੇ ਮੀਟਰ ਕਾਰਪੋਰੇਟ ਘਰਾਣਿਆਂ ਵੱਲੋਂ ਲਗਾਏ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਫਾਇਦਾ ਹੋ ਸਕੇ। ਸਰਕਾਰਾਂ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਅੱਗੇ ਝੁਕ ਰਹੀਆਂ ਨੇ ਤੇ ਇਹਨਾਂ ਦੇ ਹੱਕ ਵਿੱਚ ਇਹ ਬਿਜਲੀ ਵਾਲੇ ਮੀਟਰ ਲੋਕਾਂ ਦੇ ਘਰਾਂ ਵਿੱਚ ਲਗਾ ਰਹੀਆਂ ਨੇ ਤੇ ਇਹ ਮੀਟਰ ਜਾਣਬੁੱਝ ਕੇ ਵੱਧ ਬਿੱਲ ਰਿਕਾਰਡ ਕਰ ਰਹੇ ਨੇ ਤੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੇ ਮੀਟਰ ਲੋਕਾਂ ਲਈ ਵੱਡੀ ਮੁਸੀਬਤ ਖੜੀ ਹੋਣਗੇ, ਕਿਉਂਕਿ ਜੇਕਰ ਕਿਸੇ ਦਾ ਬਿੱਲ ਨਾ ਭਰਿਆ ਗਿਆ ਤਾਂ ਉਸ ਦਾ ਘਰ ਦਾ ਬਿੱਲ ਕਨੈਕਸ਼ਨ ਕੱਟਿਆ ਜਾਵੇਗਾ ਤੇ ਉਸਦੇ ਘਰ ਦੀ ਬੱਤੀ ਗੁੱਲ ਹੋ ਜਾਵੇਗੀ, ਜਿਸ ਕਾਰਨ ਲੋਕਾਂ ਨੂੰ ਵੱਡੀ ਪਰੇਸ਼ਾਨੀ ਆਵੇਗੀ। ਉਹਨਾਂ ਕਿਹਾ ਕਿ ਇਹ ਮੀਟਰ ਜਾਣਬੁੱਝ ਕੇ ਲਗਾਏ ਜਾ ਰਹੇ ਨੇ ਤੇ ਇਹ ਮੀਟਰ ਕੰਪਿਊਟਰ ਨਾਲ ਆਪਰੇਟਡ ਹੋਣਗੇ ਤੇ ਇਹਨਾਂ ਮੀਟਰਾਂ ਵਿੱਚ ਬਿੱਲ ਵੱਧ ਦਿਖਾਇਆ ਜਾਵੇਗਾ, ਜਿਸ ਕਾਰਨ ਲੋਕਾਂ ਨੂੰ ਬਹੁਤ ਨੁਕਸਾਨ ਹੋਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਮੀਟਰ ਕਾਰਪੋਰੇਟ ਘਰਾਣਿਆਂ ਦੇ ਹਨ ਤੇ ਉਹਨਾਂ ਦੇ ਹੱਕ ਵਿੱਚ ਹੀ ਲੱਗ ਰਹੇ ਹਨ, ਇਹ ਲੋਕਾਂ ਦੇ ਹੱਕ ਵਿੱਚ ਨਹੀਂ ਹਨ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਨਰਲ ਸਕੱਤਰ ਬਲਕਾਰ ਸਿੰਘ ਬੈਂਸ ਨੇ ਕਿਹਾ ਕਿ ਬਿਜਲੀ ਵਾਲੇ ਮੀਟਰ ਕਾਰਪੋਰੇਟ ਘਰਾਣਿਆਂ ਵੱਲੋਂ ਲੋਕਾਂ ਦੇ ਘਰਾਂ ਵਿੱਚ ਉਹਨਾਂ ਦੇ ਫਾਇਦੇ ਲਈ ਲਗਾਏ ਜਾ ਰਹੇ ਨੇ ਤੇ ਸਰਕਾਰਾਂ ਵੀ ਉਹਨਾਂ ਦੇ ਨਾਲ ਖੜੀਆਂ ਨੇ। ਸਾਡੇ ਸਹਿਯੋਗੀ ਬਲਵਿੰਦਰ ਸਿੰਘ ਨੂੰ ਜਾਣਕਾਰੀ ਦਿੰਦੇ ਹੋਏ ਬਲਕਾਰ ਸਿੰਘ ਬੈਂਸ ਨੇ ਕਿਹਾ ਕਿ ਇਹਨਾਂ ਚਿੱਪ ਵਾਲੇ ਮੀਟਰਾਂ ਰਾਹੀਂ ਕਾਰਪੋਰੇਟ ਘਰਾਣੇ ਆਮ ਲੋਕਾਂ ਦੀ ਲੁੱਟ ਕਰਨਗੇ।
ਸੋ ਜਿੱਦਾਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਉਤਾਰੇ ਜਾਣਗੇ ਤੇ ਉਹ ਪਾਵਰਕਾਮ ਦੇ ਦਫ਼ਤਰ ਜਮ੍ਹਾਂ ਕਰਾਏ ਜਾਣਗੇ। ਸਾਡੇ ਨਾਲ ਬਲਕਾਰ ਸਿੰਘ ਜੀ ਜੁੜ ਚੁੱਕੇ ਨੇ ਜੋ ਕਿ ਕਿਸਾਨ ਲੀਡਰ ਨੇ, ਗੱਲਬਾਤ ਕਰਾਂਗੇ। ਤੇ ਕੀ ਅੱਜ ਦੀ ਰਣਨੀਤੀ ਉਲੀਕੀ ਗਈ ਹੈ ਬਲਕਾਰ ਸਿੰਘ ਜੀ?
ਸਰ, ਜਿਹੜੀ ਅੱਜ ਦੀ ਰਾਜਨੀਤੀ ਹੈ ਨਾ, ਤੁਹਾਨੂੰ ਪਤਾ ਹੋਏਗਾ ਵੀ ਆਪਾਂ ਪੰਜ ਦਸੰਬਰ ਨੂੰ ਦੋ ਘੰਟੇ ਟ੍ਰੇਨਾਂ ਰੋਕੀਆਂ ਸੀਗੀਆਂ ਬਿਜਲੀ ਸੋਧ ਬਿੱਲ ਵਾਲੇ, ਉਹਦਾ ਹੀ ਇਹ ਇੱਕ ਅੰਗ ਹੈ, ਉਹਦਾ ਹੀ ਇੱਕ ਪਾਰਟ ਹੈ ਜੋ ਚਿੱਪ ਵਾਲੇ ਮੀਟਰ ਨੇ।
ਜੀ ਜੀ।
ਤੇ ਅਸੀਂ ਮਹੀਨਾ ਪਹਿਲਾਂ ਕਾਲ ਦਿੱਤੀ ਕੇਐਮਐਮ ਦੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੀ ਦਸ ਤਰੀਕ ਨੂੰ ਅਸੀਂ ਜਿਨ੍ਹਾਂ ਦੇ ਚਿੱਪ ਮੀਟਰ ਲੱਗੇ ਹੈ ਉਹ ਪੱਟ ਕੇ ਆਪਣੇ ਨੇੜੇ ਨੇੜੇ ਦੇ ਦਫ਼ਤਰਾਂ ਦੇ ਵਿੱਚ, ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਕਰਾਏ ਜਾਣ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਅੱਜ ਉਹਦੀ ਪ੍ਰਕਿਰਿਆ ਹੀ ਹੈ ਜੀ ਚਿੱਪ ਵਾਲੇ ਮੀਟਰਾਂ ਦੀ ਸਾਰੀ ਜੋ ਵੀ ਹੈਗੀ।
ਜੀ। ਸੋ ਜਿੱਦਾਂ ਕਿ ਚਿੱਪ ਵਾਲੇ ਮੀਟਰ ਉਤਾਰੇ ਜਾਣਗੇ ਤਾਂ ਲਗਾਤਾਰ ਪ੍ਰਸ਼ਾਸਨ ਵੀ ਤੁਹਾਡੇ ਖਿਲਾਫ ਉਤਰੇਗਾ, ਫਿਰ ਉਸ ਚੀਜ਼ ਨੂੰ ਕਿੱਦਾਂ ਦੇਖੋਗੇ ਜੀ?
ਦੇਖੋ ਪ੍ਰਸ਼ਾਸਨ ਦਾ, ਦੇਖੋ ਆਪਾਂ ਤੁਹਾਨੂੰ ਵੀ ਪਤਾ ਵੀ ਆਪਾਂ ਸੰਘਰਸ਼ੀ ਲੋਕ ਨੇ, ਪ੍ਰਸ਼ਾਸਨ ਦਾ ਕੰਮ ਰੋਕਣਾ ਹੁੰਦਾ, ਆਪਣਾ ਕਰਨਾ ਹੁੰਦਾ। ਉਹ ਮੌਕੇ ਦੀ ਪ੍ਰਸਥਿਤੀਆਂ ਦੇਖਾਂ ਜੀ, ਕਿਹੋ ਜਿਹਾ ਉੱਥੇ ਸਿਸਟਮ ਬਣਦਾ, ਕਿਹੋ ਜਿਹਾ ਵਿਰੋਧ ਹੁੰਦਾ, ਪ੍ਰਸ਼ਾਸਨ ਕੀ ਕਹਿੰਦਾ ਕੀ ਨਹੀਂ ਕਹਿੰਦਾ, ਉਹ ਤਾਂ ਸਰ ਮੌਕੇ ਦੀਆਂ ਗੱਲਾਂ ਨੇ, ਜੋ ਵੀ ਮੌਕੇ ਤੇ ਹੋਏਗਾ ਪ੍ਰਸਥਿਤੀ ਉਸ ਹਿਸਾਬ ਨਾਲ ਨਿਪਟਿਆ ਜਾਏਗਾ ਉਹਦੇ ਨਾਲ।
ਜੀ। ਸੋ ਇਹ ਪੂਰੇ ਪੰਜਾਬ ਦੇ ਵਿੱਚ ਚੱਲੇਗਾ ਜੀ ਪ੍ਰਕਿਰਿਆ?
ਹਾਂਜੀ ਹਾਂਜੀ, ਸਾਰੇ ਪੰਜਾਬ ਦੇ ਵਿੱਚ, ਏ ਟੂ ਜ਼ੈਡ ਪੰਜਾਬ ਦੇ ਵਿੱਚ ਹੈ ਸਾਰਿਆਂ ਦੇ। ਐਸੀ ਗੱਲ ਹੋਰ ਹੈ ਭਰਾਵਾ, ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਦੇਖੋ ਇਹ ਮੰਗ ਹਰ ਘਰ ਦੀ ਮੰਗ ਹੈ ਬਿਜਲੀ ਹਰ ਇੱਕ ਦੇ ਘਰ ਜਾ ਰਹੀ ਹੈ।
ਜੀ, ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਇਹ ਬਿਜਲੀ ਬੋਰਡ ਵਾਲੀ ਨੀਤੀਆਂ ਲਾਗੂ ਹੋ ਗਈ ਨਾ ਪ੍ਰਾਈਵੇਟ ਵਾਲੀਆਂ, ਤਾਂ ਭਰਾਵਾ ਅੱਸੀ ਪਰਸੈਂਟ ਘਰਾਂ ਦੀ ਬਿਜਲੀ ਗੁੱਲ ਹੋ ਜਾਣੀ ਹੈ ਜੋ ਇਹਨਾਂ ਦੀ ਇਹ ਪਾਲਿਸੀ ਹੈ।
ਜੀ, ਜੀ,
ਤੇ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦੇ ਆ ਵੀ ਹਾਂ ਭਾਈ ਸਭ ਲੋਕ ਉੱਠੋ, ਇਹਦਾ ਵਿਰੋਧ ਤਾਂ ਕਰੋ ਤੇ ਜੋ ਪੁਰਾਣੇ ਮੀਟਰ ਚੱਲਦੇ ਸੀਗੇ ਉਹ ਹੀ ਮੀਟਰ ਲਾਏ ਜਾਣ।
ਪਰ ਚਿੱਪ ਵਾਲੇ ਮੀਟਰ ਜੇ ਉਤਾਰੇ ਜਾਣਗੇ ਤਾਂ ਉਤਾਰ ਦਿੱਤੇ ਗਏ, ਜਮ੍ਹਾਂ ਕਰਾ ਦਿੱਤੇ ਗਏ ਜਾਂ ਉਤਾਰ ਦਿੱਤੇ ਗਏ, ਤੇ ਉਸ ਤੋਂ ਬਾਅਦ ਜਿਹੜਾ ਬਿਜਲੀ ਦਾ ਬਿੱਲ ਹੈ ਫਿਰ ਆਪਣੀ ਮਨਮਰਜ਼ੀ ਦੇ ਨਾਲ ਨਹੀਂ ਪਾਵਰਕੌਮ ਲਾ ਕੇ ਭੇਜੇਗਾ ਜੀ?
ਨਹੀਂ ਨਹੀਂ ਸਰ, ਉਹ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਹੜੀ ਐਵਰੇਜ ਹੈਗੀ ਹੈ ਨਾ ਪਿਛਲੀ, ਉਹ ਐਵਰੇਜ ਨਾਲ ਭੇਜੋ।
ਜੀ।
ਠੀਕ ਹੈ ਜੀ। ਨਹੀਂ ਭੇਜਣੇ ਤਾਂ ਪੁਰਾਣੇ ਮੀਟਰ ਲਾਏ ਜਾਣ, ਵੀ ਦੇਣ ਨੂੰ ਤਿਆਰ ਹਰ ਕੋਈ ਤਿਆਰ ਦੇਣ ਨੂੰ, ਪਰ ਮੰਗ ਇਹ ਹੈ ਵੀ ਚਿੱਪ ਵਾਲੇ ਮੀਟਰ ਨਾ ਹੋਣ, ਉਹ ਖਤਰਨਾਕ ਨੇ, ਉਹ ਪੁਰਾਣੇ ਵਾਲੇ ਲਾਏ ਜਾਣ ਜੋ ਪਹਿਲਾਂ ਚੱਲਦੇ ਸੀਗੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ।
ਜੀ। ਸੋ ਪ੍ਰਕਾਸ਼ ਸਿੰਘ ਜੀ, ਪੰਜਾਬ ਸਰਕਾਰ ਦੇ ਨਾਲ ਗੱਲਬਾਤ ਨਹੀਂ ਹੋਈ ਜਾਂ ਬਿਜਲੀ ਬੋਰਡ ਦੇ ਜਿਵੇਂ ਮੰਤਰੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ?
ਸਰ ਮੈਂ ਤੁਹਾਨੂੰ ਮੈਂ ਸਰ ਮੈਂ ਤੁਹਾਨੂੰ ਸਰਕਾਰ ਬਾਰੇ ਵੀ ਦੱਸ ਦਿੰਦਾ।
ਜੀ।
ਇਹਨਾਂ ਨੇ ਜਿਹੜਾ ਸੋਧ ਬਿੱਲ ਲੈ ਕੇ ਆਉਣਾ ਨਾ, ਸੈਂਟਰ ਗੌਰਮੈਂਟ ਨੇ ਇਤਰਾਜ਼ ਮੰਗੇ ਸੀਗੇ ਇਹਨਾਂ ਤੋਂ, ਸ਼ਾਇਦ ਪਹਿਲਾਂ ਮੈਂ ਜੇ ਭੁੱਲਾਂ ਦਾ ਪੰਦਰਾਂ ਤਰੀਕ ਸੀ, ਫਿਰ ਤੀਹ ਤਰੀਕ ਦਾ ਕਰਤਾ ਸੀਗਾ ਵੀ ਤੀਹ ਤਰੀਕ ਨੂੰ ਸਰਕਾਰ ਆਪਣਾ ਇਤਰਾਜ਼ ਪੇਸ਼ ਕਰੇ।
ਜੀ। ਜੀ
ਪਰ ਬੜੀ ਅਫਸੋਸ ਦੀ ਗੱਲ ਹੈ, ਆਪਣੀ ਸਰਕਾਰ ਵੱਲੋਂ ਕੋਈ ਇਤਰਾਜ਼ ਦਰਜ ਨਹੀਂ ਕਰਾਇਆ ਗਿਆ ਅੱਜ ਤੱਕ।
ਹੂੰ
ਤੁਸੀਂ ਆਪ ਵੀ ਦੇਖ ਲਓ, ਮੀਡੀਆ ਤੇ ਕੋਈ ਆਇਆ ਵੀ ਹਾਂ ਕੋਈ ਇਤਰਾਜ਼ ਕਰਿਆ ਹੋਵੇ। ਇਸ ਤਰ੍ਹਾਂ ਲੱਗਦਾ ਵੀ ਇਸ ਤਰ੍ਹਾਂ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਨਾਲ ਮਿਲ ਕੇ ਚੱਲ ਰਹੀ ਹੈ।
ਜੀ, ਸ਼ੁਕਰੀਆ ਜੀ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਸਮਾਰਟ ਬਿਜਲੀ ਮੀਟਰਾਂ ਨੂੰ ਲੈ ਕੇ ਵਿਰੋਧ ਇੱਕ ਵਾਰ ਫਿਰ ਤੇਜ਼ ਹੋ ਗਿਆ ਹੈ। ਕਿਸਾਨ ਮਜ਼ਦੂਰ ਮੋਰਚਾ ਨੇ ਚਿੱਪ ਵਾਲੇ ਮੀਟਰਾਂ ਦੇ ਖਿਲਾਫ ਆਪਣੀ ਮੁਹਿੰਮ ਨੂੰ ਹੋਰ ਤਿੱਖਾ ਕਰਦਿਆਂ ਐਲਾਨ ਕੀਤਾ ਹੈ ਕਿ ਲੋਕ ਆਪਣੇ ਘਰਾਂ ਤੋਂ ਸਮਾਰਟ ਮੀਟਰ ਉਤਾਰ ਕੇ ਸਿੱਧੇ ਪੰਜਾਬ ਸਟੇਟ ਕਾਰਪੋਰੇਸ਼ਨ ਲਿਮਟਿਡ ਦੇ ਦਫ਼ਤਰਾਂ ਵਿੱਚ ਜਮ੍ਹਾਂ ਕਰਵਾਉਣ। ਕਿਸਾਨ ਆਗੂਆਂ ਵੱਲੋਂ ਕਿਹਾ ਗਿਆ ਹੈ ਕਿ ਕਾਫੀ ਸਮੇਂ ਤੋਂ ਬਿਨਾਂ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।